ਲੈ ਵੀ ਮਿੱਤਰੋ, ਆਪਾਂ ਅੱਜ ਪਹੁੰਚ ਗਏ ਆ ਧਨੌਲਾ ਪਸ਼ੂ ਮੰਡੀ ਦੇ ਵਿੱਚ, ਜਿਹੜੀ ਹਾਲਾਂਕਿ ਦੋ ਵਾਰੀ ਲੱਗਦੀ ਹੈ, ਇੱਕ ਤਾਂ ਗਿਆਰਾਂ ਤਰੀਕ ਨੂੰ ਲੱਗਦੀ ਆ ਤੇ ਇੱਕ ਲੱਗਦੀ ਆ ਸਤਾਈ ਤਰੀਕ ਨੂੰ। ਤੇ ਅੱਜ ਦਾ ਜਿਹੜਾ ਦਿਨ ਆ, ਮੰਨ ਲਓ ਬਾਰਿਸ਼ ਬਹੁਤ ਆ, ਚਿੱਕੜ ਚੱਲਾ ਬਹੁਤ ਆ, ਕਿਉਂਕਿ ਮੰਡੀ ਨੂੰ ਵੱਡਾ ਘਾਟਾ ਪਿਆਗਾ ਇਸ ਕਰਕੇ, ਕਿਉਂਕਿ ਬਾਰਿਸ਼ ਹੋਣ ਕਰਕੇ ਗਾਹਕ ਨਹੀਂ ਆ ਰਿਹਾ, ਮੰਨ ਲਓ ਪਸ਼ੂ ਨਹੀਂ ਆ ਰਹੇ। ਜਿਹੜੀ ਮੰਡੀ ਹਾਲਾਂਕਿ ਭਰਦੀ ਆ, ਉਹਦੇ ਨਾਲੋਂ ਬਹੁਤ ਅੱਜ ਘਾਟੇ 'ਚ ਗਈ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਸਤਾਈ ਤਰੀਕ ਵਾਲੀ ਮੰਡੀ ਤੇ। ਸ਼ੁਰੂਆਤ ਕਰਦੇ ਹਾਂ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਨਾਲ।
पशुपालन की नींव राइट काफ।
ਪਹਿਲੇ ਨੰਬਰ ਤੇ ਤੁਹਾਨੂੰ ਤੋਰ ਕੇ ਦਿਖਾਉਣੇ ਆ ਮੱਝ, ਤੇ ਆਪਾਂ ਅਮ, ਬਾ- ਬਾਬੇ ਤੋਂ ਰੇਟ ਵੀ ਪੁੱਛ ਕੇ ਦੇਵਾਂਗੇ, ਸਾਰੀ ਗੱਲਬਾਤ ਕਰਾਵਾਂਗੇ। ਇੱਕ ਵਾਰ ਤੁਰਦੀ ਚੈੱਕ ਕਰੋ, ਤੋਰੋ ਜੀ ਮਾੜਾ ਜਿਹਾ। ਥਣ ਲੇਵੇ ਦੀ ਗੱਲ ਕਰੀਏ ਤਾਂ ਬਹੁਤ ਸੋਹਣਾਗਾ, ਤਾਜੀ ਸੂਈ ਹੋਈ ਆ ਤੇ ਬਾਕੀ ਚੰਗੀ ਮੱਝ ਆ ਯਾਰ, ਚੰਗੇ ਹਵਾਨੇ ਵਾਲੀ ਹਨਾ। ਟਾਈਟ ਜਿਹਾ ਲੇਵਾ, ਮੂਹਰ ਨੂੰ ਤੱਕ ਜ਼ਿਆਦੇ ਪਾਉਂਦਾਗਾ, ਪਿੱਠ ਪੁੜੇ ਦੀ ਬਣਤਰ ਇਹਦੀ ਚੰਗੀ ਆ। ਤੇ ਬਾਕੀ ਆਪਾਂ ਗੱਲਬਾਤ ਸਾਰੀ ਸ- ਕਰਾਉਣੇ ਆਗੇ, ਕੀ ਰੇਟ ਵਾੜੀ ਕਰਦੇ ਹਨਾ ਤੇ ਦੁੱਧ ਕਿੰਨਾ ਗਾ, ਸਾਰੀ ਗੱਲਬਾਤ ਜਿਹੜੀ ਆਪਾਂ ਪੁੱਛ ਕੇ ਦਿੰਨੇ ਆ। ਮੰਨ ਲਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਉੱਚਾ ਬੋਲੋ ਮਾੜਾ ਜਿਹਾ, ਕੀ ਨਾਂ ਜੀ?
ਜੱਗਾ ਸਿੰਘ ਹੈ ਜੀ।
ਜੱਗਾ ਸਿੰਘ ਜੀ। ਜੱਗਾ ਜੀ, ਆਪਣਾ ਬਾਬਾ ਜੀ ਪਿੰਡ ਕਿਹੜਾ ਹੈਗਾ?
ਪਿੰਡ ਧੌਲਾ ਜੀ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਹਨਾ?
ਜ਼ਿਲ੍ਹਾ ਬਰਨਾਲਾ।
ਠੀਕ ਆ, ਮੋਬਾਈਲ ਨੰਬਰ ਬੋਲਿਓ ਇੱਕ ਵਾਰੀ ਤਾਂ।
ਨੜਿਨਵੇਂ ਇੱਕ ਪੰਤਾਲੀ ਜੀ ਇਕਾਹਠ ਸੱਤ ਸੌ ਸੱਤੀ।
ਜੀ। ਠੀਕ ਆ, ਤੇ ਜੇ ਆਪਾਂ ਇਸ ਝੋਟੀ ਦੀ ਗੱਲ ਕਰ ਲਈਏ, ਕਿੰਨਵੇਂ ਸੂਏ ਬਾਬਾ?
ਇਹ ਦੂਜਾ ਸੂਆ ਜੀ।
ਦੂਜਾ ਸੂਆ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ ਜੀ ਪੰਦਰਾਂ ਦਿਨ।
ਪੰਦਰਾਂ ਦਿਨ। ਦੁੱਧ ਕਿੰਨਾ ਇਸ ਟਾਈਮ?
ਦੁੱਧ ਇਸ ਟਾਈਮ ਤੇਰਾਂ ਲੀਟਰ ਹੈ।
ਲੈ ਮਿੱਤਰੋ, ਪੰਦਰਾਂ ਦਿਨਾਂ ਦੀ ਸੂਈ ਆ, ਤੇਰਾਂ ਪੰਦਰਾਂ ਕਿਲੋ ਕਿ ਤੇਰਾਂ?
ਤੇਰਾਂ ਜੀ।
ਤੇਰਾਂ ਕਿਲੋ ਦੁੱਧ ਜਿਹੜਾ ਇਸ ਟਾਈਮ ਤਿਆਰ ਆ। ਤਸੱਲੀ ਹੋ ਜੂ?
ਹਾਂ, ਤਸੱਲੀ ਜੀ।
ਦੋ ਟਾਈਮ ਤਿੰਨ ਟਾਈਮ ਤਸੱਲੀ ਤੁਸੀਂ ਕਰਨੀ ਆ, ਠੀਕ ਆ। ਇੱਥੋਂ ਸਾਈ ਬੈਨਾ ਕਰ ਲਿਓ, ਘਰੇ ਜਾ ਕੇ ਚੋਲਿਓ, ਕਈ ਵਾਰ ਮਨ ਨਹੀਂ ਖੜਦਾ ਹੁੰਦਾ। ਤੇ ਤੇਰਾਂ ਕਿਲੋ ਦੁੱਧ ਦੀ ਗਾਰੰਟੀ ਦਿੰਦੇ ਆ ਬਾਈ, ਠੀਕ ਆ। ਧੌਲਾ ਪਿੰਡ ਆ, ਜ਼ਿਲ੍ਹਾ ਬਰਨਾਲਾ। ਬਾਕੀ ਤੁਸੀਂ ਟੈਲੀਫੋਨ ਤੇ ਸੰਪਰਕ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਚੰਗੀ ਮੱਝ ਆ, ਜੇ ਕਿਸੇ ਨੇ ਘਰੇ ਮੰਨ ਲਓ ਘਰੇਲੂ ਰੱਖਣੀ ਆ ਤਾਂ ਕੋਈ ਵਪਾਰ ਦਾ ਕੰਮ ਤਾਂ ਨਹੀਂ?
ਨਹੀਂ, ਵਪਾਰ ਦਾ।
ਕੋਈ ਵਪਾਰ ਦਾ ਕੰਮ ਨਹੀਂ, ਆਮ ਘਰ ਦੇ ਵਿੱਚੋਂ ਮੱਝ ਆਈ ਆ, ਚੰਗੀ ਆ, ਸੇ ਸੇ ਮੰਨ ਲਓ ਵੀ ਵਧੀਆ ਸਾਂਭ ਸੰਭਾਲ ਦੇ ਵਿੱਚੋਂ ਆਈ ਹੋਈ ਆ। ਤੇ ਬਾਬਾ ਜੀ, ਆਖਰ ਗੱਲ ਆ ਜਾਂਦੀ ਰੇਟ ਤੇ, ਰੇਟ ਕੀ ਕਰਦਾ?
ਰੇਟ ਇੱਕ ਪੰਦਰਾਂ ਕਰਦੇ, ਇੱਕ ਦਸ ਦੀ ਦੇ ਦੇਂਗੇ।
ਠੀਕ ਆ, ਰੇਟ ਕਰਦੇ ਆ ਇੱਕ ਪੰਦਰਾਂ, ਮਾਨਤਾਨ ਹੋ ਜੂਗਾ ਪੰਜ ਹਜ਼ਾਰ ਰੁਪਏ ਬਾਈ ਜੀ। ਜੇ ਕਿਸੇ ਦੇ ਪਸੰਦ ਆਉਂਦੀ ਹੈ ਤਾਂ ਸਿੱਧਾ ਟੈਲੀਫੋਨ ਕਰ ਲਿਓ, ਤਾਂ ਤੁਸੀਂ ਦੋ ਤਿੰਨ ਟਾਈਮ ਚਵਾਈ ਕਰਕੇ ਪੂਰੀ ਤਸੱਲੀ ਕਰਕੇ ਜਿਹੜੀ ਮੱਝ ਖਰੀਦ ਸਕਦੇ ਹੋ।
राम राम मेरी सारी बाणा ने, काकी ताइया ने। जे थारी भैंस सातवें महीने में गाभण लाग गई हो तो जो तुम ईब खवाओगे वो ही ब्यात पे दिखेगा। और दिखेगा क्यों कर? जब उसकी लेवटी सुथरी और बढ़िया तैयार हो जाएगी, जब ठोक कर बाल्टी दूध की काटोगी तो उस खातर बाट के देखण लाग रही हो। तावली ही जाओ ना तो बालका के बाबू ने भेज दो मेडिकल स्टोर पे, उड़ते लेकर आओ राइट एच। राइट एच ने दस दस एम एल तड़के सांझ रोटी हम चौपड़ के न दो। इससे थारी भैंस की लेवटी भी बढ़िया तैयार होगी और झोटी भी सुथरी दिखेगी। या पहले एक लीटर की पैकिंग में आया करती, अब दो की में भी आ गई है। और बेबे और भी घनी जानकारी चाहिए इसे ना तो इस नंबर पर फोन कर लियो, सात आठ नौ दो जीरो बयालीस हजार।
हर पशुपालक की पसंद राइट एच।
ਲੈ ਵੀ ਦੋਸਤੋ, ਦੂਜੇ ਨੰਬਰ ਤੇ ਆਪਾਂ ਮੱਝ ਤੋਰ ਕੇ ਦਿਖਾਉਣ ਲੱਗੇ ਆ। ਇਹਦਾ ਵੀ ਥਣ ਹਵਾਨਾ ਚੰਗਾ ਤੇ ਤਾਜੀ ਸੂਈ ਹੋਈ ਆ, ਤੇ ਬਾਕੀ ਮੌਸਮ ਜ਼ਰੂਰ ਖਰਾਬ ਆ, ਬੱਚਾ ਜਿਵੇਂ ਠੰਡ ਮੰਨੀ ਬੈਠਾ ਥੋੜੀ ਜੀ। ਤੇ ਬਾਕੀ ਤੁਰਦੀ ਚੈੱਕ ਕਰੋ ਪਹਿਲਾਂ, ਫਿਰ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ। ਲੈ ਬਈ ਤੋਰ ਕਰਾਂ। ਚੰਗੀ ਝੋਟੀ ਆ, ਮੱਥੇ ਦੇ ਵਿੱਚ ਵਾਲਾ, ਨੀਲੀ ਰਾਵੀ ਇਹਨੇ ਗ੍ਰੇਡਡ, ਚੰਗੇ ਹਵਾਨੇ ਦੀ ਆ। ਮਗਰੋਂ ਹਵਾਨਾ ਜਿਹੜਾ ਬਹੁਤ ਸੋਹਣਾ ਬਣਿਆ ਹੋਇਆ ਤੇ ਥਣ ਵੀ ਜਿਵੇਂ ਕੱਲਾ ਕੱਲਾ ਲੱਗਿਆ ਹੋਇਆ ਮੋੜਲਾ ਬਾਈ। ਤੇ ਗ੍ਰੇਡਡ ਮੱਝ ਆ ਮਿੱਤਰੋ, ਨੀਲੀ ਰਾਵੀ ਦੇ ਵਿੱਚ ਰਹਿ ਜਾਂਦੀ ਆ ਤੇ ਬਾਕੀ ਚੰਗੇ ਦੁੱਧ ਵਾਲੀ ਆ। ਤੇ ਬਾਕੀ ਬਾਈ ਨਾਲ ਗੱਲਬਾਤ ਸਾਰੀ ਆਪਾਂ ਡਿਟੇਲ ਦੇ ਵਿੱਚ ਲੈ ਕੇ ਦੇਵਾਂਗੇ ਤੇ ਕਿੰਨਾ ਕੁ ਦੁੱਧ ਆ। ਥੋੜਾ ਸਿਹਤ ਪੱਖੋਂ ਲਿੱਸੀ ਜ਼ਰੂਰ ਹੈਗੀ, ਦੁੱਧ ਚੰਗਾ ਕੱਢ ਦੂ ਮੱਝ, ਜਿਵੇਂ ਆਪਣਾ ਹਵਾਨਾ ਨਾ ਦੁੱਧ ਚੰਗਾ ਕੱਢੂਗੀ।
ਲੱਸੀ ਨਾ ਜਾਣੀ ਬਾਈ।
ਬਾਕੀ ਬਾਈ ਨਾਲ ਗੱਲਬਾਤ ਸਾਰੀ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸੋ ਆਪਣਾ ਪਹਿਲਾਂ।
ਨਾਮ ਭਗਤ ਸਿੰਘ ਜੀ।
ਭਗਤ ਸਿੰਘ ਜੀ, ਠੀਕ ਆ।
ਹਾਂਜੀ।
ਬਾਈ ਭਗਤ, ਪਿੰਡ ਕਿਹੜਾ ਹੈਗਾ?
ਕੁੱਬੇ ਜੀ।
ਕੁੱਬੇ, ਕਮਾਲੂ ਕੋਲੇ?
ਹਾਂਜੀ। ਨਾ ਜੀ, ਆਹੀ ਪੂਰੇ ਤਰ੍ਹਾਂ ਪੂਰੇ ਹੋ ਗਏ ਜਿਹੜਾ ਬਰਨਾਲਾ ਜੀ।
ਅੱਛਾ, ਆਹੀ ਕੁੱਬੇ। ਜ਼ਿਲ੍ਹਾ ਕਿਹੜਾ ਪੈਂਦਾ? ਜ਼ਿਲ੍ਹਾ ਬਰਨਾਲਾ ਮਿੱਤਰੋ, ਪਿੰਡ ਆ ਕੁੱਬੇ। ਤੇ ਭਗਤ ਬਾਈ ਇੱਕ ਤਾਂ ਪਹਿਲਾਂ ਮੋਬਾਈਲ ਨੰਬਰ ਦੱਸ
ਅਠਾਨਵੇਂ ਸੱਤ ਪੈਂਹਠ ਜੀ ਪਝੱਤਰ ਦੋ ਸੌ ਤਰਾਸੀ।
ਜੀ। ਠੀਕ ਆ, ਇਹ ਬਾਈ ਭਗਤ ਦਾ ਨੰਬਰ ਆ, ਪਿੰਡ ਆ ਕੁੱਬੇ ਮਿੱਤਰੋ, ਜ਼ਿਲ੍ਹਾ ਬਰਨਾਲਾ ਦੇ ਵਿੱਚ ਰਹਿ ਜਾਂਦਾ। ਤੇ ਜਿਹੜੀ ਆਪਾਂ ਬਾਈ ਭਗਤ ਤੋਰ ਕੇ ਦਿਖਾਈਏ ਝੋਟੀ, ਕਿਵੇਂ ਸੂਈ ਹੈਗੀ?
ਦੂਜਾ ਸੂਆ ਜੀ।
ਦੂਜਾ ਸੂਆ, ਸਿਹਤ ਪੱਖੋਂ ਥੋੜੀ ਕਮਜ਼ੋਰ ਆ ਹਨਾ।
ਹਾਂਜੀ ਹਾਂ।
ਤੇ ਮੰਨ ਲਓ ਵਪਾਰ ਦਾ ਕੰਮ ਆਪਣਾ ਕਿਵੇਂ?
ਹਾਂਜੀ ਹਾਂ।
ਵਪਾਰ ਦਾ ਕੰਮ ਆ ਬਾਈ, ਗਾਹਾਂ ਤੋਂ ਲੈ ਕੇ ਆਇਆ। ਚੰਗੀ ਆ ਮੱਝ, ਦੁੱਧ ਨੂੰ ਚੰਗੀ ਆ। ਤੇ ਬਾਈ ਕਿੰਨੇ ਦਿਨ ਹੋ ਗਏ ਸੂਈ ਨੂੰ ਪਹਿਲਾਂ ਤਾਂ?
ਦੁੱਧ ਪੰਦਰਾਂ ਕਿਲੋ ਹੈ ਜੀ। ਸੂਈ ਨੂੰ ਹੋ ਗਈ ਪੰਦਰਾਂ।
ਪੰਦਰਾਂ ਦਿਨਾਂ ਦੀ ਸੂਈ ਆ ਮਿੱਤਰੋ, ਬੱਚਾ ਤੁਹਾਡੇ ਸਾਹਮਣੇ ਖੜਾ। ਤੇ ਦੁੱਧ ਹੁਣ ਇਸ ਟਾਈਮ ਭਗਤ ਕਿੰਨਾ ਪੂਰਾ?
ਪੰਦਰਾਂ ਕਿਲੋ ਤਿਆਰ ਹੈ ਜੀ। ਹਾਂਜੀ ਹਾਂਜੀ,
ਤਸੱਲੀ ਹੋ ਜੂ? ਤਸੱਲੀ ਤੁਸੀਂ ਕਰਨੀ ਮਿੱਤਰੋ, ਪੰਦਰਾਂ ਕਿਲੋ ਦੁੱਧ ਪੂਰਾ ਤਿਆਰ ਆ।
ਤਿਆਰ ਹੈ ਜੀ ਹੁਣ।
ਕੰਡਾ ਲੈ ਕੇ ਆ ਜੇ, ਫੇਰ ਨਾ ਵਹਿਮ ਜਿਹਾ ਕਰਦੀ।
ਹਾਂਜੀ। ਮਾਂ ਜਮੀ ਕੋਈ ਇੱਕ।
ਲੈ ਮਿੱਤਰੋ ਕੰਡਾ ਲੈ ਕੇ ਆ ਜਾਓ, ਬਾਈ ਕਹਿੰਦਾ ਕੋਈ ਵਹਿਮ ਨਹੀਂ, ਤਸੱਲੀ ਕਰਕੇ ਲੈ ਜਾਓ ਪੂਰੀ ਜਮਾ। ਜਿਹਦੇ ਤੁਹਾਡੇ ਮਨ ਨੂੰ ਤਸੱਲੀ ਹੋਗੀ ਤਾਂ ਲੈ ਜਾਓ, ਨਹੀਂ ਕਿਰਾਇਆ ਵੀ ਦੇ ਦਾਂਗੇ। ਹੋਰ ਦੱਸ ਹਨਾ?
ਹਾਂਜੀ ਹਾਂ ਹਾਂ ਜੀ।
ਨਹੀਂ ਬਾਈ ਕਹਿੰਦਾ ਕਿਰਾਇਆ ਵੀ ਦੇ ਦਾਂਗੇ ਜੇ ਕੋਈ ਦੂਰੋਂ ਆਊਗਾ। ਪੰਦਰਾਂ ਕਿਲੋ ਦੁੱਧ ਯਾਰ, ਹਵਾਨਾ ਵੀ ਦੱਸਦਾ ਚੜਿਆ ਪਿਆ ਹਨਾ ਮੱਝ ਦਾ, ਤੇ ਮਗਰੋਂ ਵੀ ਵਧੀਆ ਚੰਗਾ, ਤੇ ਥਣ ਵੀ ਕੱਲਾ ਕੱਲਾ ਲੱਗਿਆ, ਤੇ ਗ੍ਰੇਡਡ ਮੱਝ ਰਹਿ ਜਾਂਦੀ, ਜਿਵੇਂ ਨੀਲੀ ਰਾਵੀ ਦੁੱਧ ਜ਼ਿਆਦਾ ਦਿੰਦੀ ਆ ਤਾਂ ਉਹਦੇ ਵਿੱਚੋਂ ਆ ਜਾਂਦੀ ਇਹ। ਤੇ ਦੂਜੇ ਸੂਏ 'ਚ ਬਾਈ?
ਹਾਂਜੀ ਜੀ ਜੀ।
ਦੂਜੇ ਸੂਏ ਪੰਦਰਾਂ ਨੇ ਸੂਈ ਆ। ਤੇ ਬਾਈ ਭਗਤ ਰੇਟ ਦੀ ਗੱਲ ਹੈ, ਰੇਟ ਕੀ ਕਰਦਾ?
ਰੇਟ ਮੰਗਦੇ ਇੱਕ ਵੀਹ, ਇੱਕ ਦਸ ਦੇਵਾਂਗੇ ਜੀ।
ਇੱਕ ਲੱਖ ਵੀਹ ਹਜ਼ਾਰ ਮੰਗਦਾ ਬਾਈ, ਦਸ ਹਜ਼ਾਰ ਰੁਪਇਆ ਮਾਨਦਾਨ ਕਰੂਗਾ ਗੁੱਟੀ ਦਾ। ਇੱਕ ਲੱਖ ਦਸ ਹਜ਼ਾਰ ਦੀ ਬਾਈ ਕਹਿੰਦਾ ਲੈ ਜਾਓ ਹਨਾ।
ਹਾਂਜੀ।
ਤੇ ਮਾੜਾ ਮੋਟਾ ਹੋਰ ਹੋ ਜੂ?
ਮਾੜਾ ਮੋਟਾ ਹੋ ਜੀ।
ਠੀਕ ਆ, ਕਹਿੰਦਾ ਦੂਰੋਂ ਨੇੜੇ ਆਉਂਦਾ ਹੋਰ ਵੀ ਕਰ ਦਾਂਗੇ ਮਾੜਾ ਮੋਟਾ। ਤੇ ਬਾਕੀ ਬਾਈ ਨਾਲ ਸੰਪਰਕ ਕਰ ਲਿਓ।
ਕਰਦਾ ਜੀ ਮੈਂ।
ਨੰਬਰ ਇੱਕ ਵਾਰੀ ਹੋਰ ਬੋਲ ਦਿਓ ਬਾਈ।
ਅਠਾਨਵੇਂ ਸੱਤ ਪੈਂਹਠ ਜੀ ਪਝੱਤਰ ਦੋ ਸੌ ਤਰਾਸੀ।
ਪਿੰਡ ਆ ਕੁੱਬੇ, ਜ਼ਿਲ੍ਹਾ ਮਿੱਤਰੋ ਬਰਨਾਲਾ। ਸੰਪਰਕ ਤੁਸੀਂ ਕਰਨਾ, ਪੂਰੀ ਜਾਂਚ ਪਰਖ ਕੇ ਫੇਰ ਮੱਝ ਜਿਹੜੀ ਖਰੀਦ ਲਿਓ। ਤੇ ਆ ਵੀ ਆਪਣੀਆਂ ਬਾਈ?
ਹਾਂਜੀ, ਉਹ ਮੁੰਡੇ ਦੀ ਹੈ।
ਅੱਛਾ ਠੀਕ ਆ, ਆਜੋ ਤੇ ਗਾਹਾਂ ਦਿਖਾਉਣਾ ਮਿੱਤਰੋ ਤੁਹਾਨੂੰ। ਬੜਾ ਬੰਦਾ। ਹਾਂ। ਲੈ ਵੀ ਮਿੱਤਰੋ ਬਾਈ ਕੋਲੇ ਮੱਝ ਖੜੀ ਸਾਈਡ ਤੇ ਸੋਲਾਂ ਸਤਾਰਾਂ ਕਿਲੋ ਵਾਲੀ ਮੱਝ ਵੀ ਯਾਰ ਚੰਗੀ ਆ, ਬਾਕੀ ਤੁਰਦੀ ਵੀ ਤੁਹਾਨੂੰ ਦੱਸੂਗੀ। ਤੇ ਇੱਕ ਵਾਰੀ ਪਹਿਲਾਂ ਆਪਾਂ ਤੋਰ ਕੇ ਦਿਖਾਉਣੇ ਆ, ਫੇਰ ਬਾਈ ਨਾਲ ਗੱਲਬਾਤ ਕਰਾਂਗੇ। ਲੈ ਬਾਈ ਤੋਰ ਕੇ ਨਾ ਤੁਰਦੀ ਤੁਸੀਂ ਚੈੱਕ ਕਰ ਲਓ, ਵੱਡੇ ਢਾਂਚੇ ਦੀ ਮੱਝ ਹੈਗੀ ਤੇ ਤਾਜੀ ਸੂਈ ਹੋਈ ਬਾਈ?
ਤਾਜੀ। ਮਹੀਨਾ ਮਹੀਨਾ।
ਤਾਜੀ ਸੂਈ ਹੋਈ ਆ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂਗੇ ਆਪਾਂ। ਤੇ ਇੱਕ ਵਾਰੀ ਤੁਰਦੀ ਨਿਗਾਹ ਮਾਰੋ, ਆਰਡਰ ਲੈ ਕੇ ਮੈਂ ਇਸ ਤੋਂ ਤੁਰਿਆ ਨਹੀਂ ਜਾਂਦਾ। ਤੇ ਬਾਕੀ ਦੱਸਦੀ ਯਾਰ ਮੱਝ ਸੋਲਾਂ ਸਤਾਰਾਂ ਕਿਲੋ ਦੁੱਧ ਪਾਊਗੀ, ਚੰਗੇ ਢਾਂਚੇ ਦੀ ਆ ਮਿੱਤਰੋ, ਚੰਗੇ ਦੁੱਧ ਲੈ ਜਾਂਦੀ ਆ। ਤੇ ਤੁਰਦੀ ਮੈਂ ਤੁਸੀਂ ਚੈੱਕ ਕਰ ਲਓ, ਚਾਰੇ ਥਣ ਜਿਹੜੇ ਕੱਲੇ ਕੱਲੇ ਨੇ ਤੇ ਪਸਮਾ ਵੀ ਬਹੁਤ ਸੋਹਣਾਗਾ ਤੇ ਮੱਝ 'ਚ ਵੀ ਕਮੀ ਕੋਈ ਨਹੀਂ। ਬਾਕੀ ਜੇ ਤੁਹਾਨੂੰ ਕਮੀ ਲੱਗਦੀ ਹੈ ਕਮੈਂਟ ਕਰਕੇ ਜਰੂਰ ਦੱਸ ਦਿਓ। ਤੇ ਸਾਹਮਣੇ ਬੱਚਾ ਵੀ ਤੁਸੀਂ ਦੇਖ ਲਓ ਹਨਾ, ਤਾਈ ਸੂਈ ਮੱਝ ਆ ਗਈ। ਤੇ ਬਾਕੀ ਬਾਈ ਤੋਂ ਸਾਰੀ ਜਾਣਕਾਰੀ ਆਪਾਂ ਲੈ ਕੇ ਦਿੰਨੇ ਆ, ਕੀ ਗੱਲਬਾਤ ਆ ਤੇ ਕਿਹੜਾ ਏਰੀਆ, ਕਿੰਨਾ ਦੁੱਧ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਬਾਕੀ ਬਾਈ ਤਾਂ ਨਾਮ ਦੱਸੋ ਪਹਿਲਾਂ।
ਵੀਰੇ ਮਨਜੀਤ ਸਿੰਘ ਹੈ ਜੀ।
ਠੀਕ ਆ, ਮਨਜੀਤ ਸਿੰਘ। ਮਨਜੀਤ ਬਾਈ ਪਿੰਡ ਉੱਗੋਕੇ, ਜ਼ਿਲ੍ਹਾ ਬਰਨਾਲਾ।
ਹਾਂਜੀ, ਪਿੰਡ ਉੱਗੋ ਗਿਆ ਵੀਰੇ ਜੀ। ਹਾਂ ਹਾਂ, ਜ਼ਿਲ੍ਹਾ ਬਰਨਾਲਾ ਜੀ।
ਠੀਕ ਆ ਮਿੱਤਰੋ, ਪਿੰਡ ਬਾਈ ਦਾ ਉੱਗੋਕੇ ਆ, ਜ਼ਿਲ੍ਹਾ ਬਰਨਾਲਾ। ਤੇ ਇੱਕ ਵਾਰੀ ਮਨਜੀਤ ਨੰਬਰ ਬੋਲੀ।
ਵੀਰੇ ਅਠਾਨਵੇਂ ਇੱਕ ਸੌ ਪਚਵੰਜਾ ਸਤਾਹਠ ਨੌ ਸੌ ਸੋਲਾਂ।
ਹੂੰ ਠੀਕ ਆ। ਤੇ ਬਈ ਮਨਜੀਤ ਜੇ ਆਪਾਂ ਗੱਲ ਕਰ ਲਈਏ ਝੋਟੀ, ਮਤਲਬ ਕਿਵੇਂ ਸੂਏ ਆ?
ਵੀਰੇ ਤੀਜੇ ਸੂਏ ਹੈ ਜੀ।
ਤੀਜੇ ਸੂਏ। ਸੂਈ ਨੂੰ ਕਿੰਨੇ ਦਿਨ ਹੋ ਗਏ ਬਾਈ?
ਹਾਂਜੀ ਵੀਰੇ, ਮੰਨ ਲਓ ਇਹ ਮਹੀਨਾ ਕੀ ਹੋਇਆ ਸੂਈ ਨੂੰ।
ਮਹੀਨਾ ਕੁ ਸੂਈ ਨੂੰ ਹੋ ਗਿਆ।
ਹਾਂਜੀ ਹਾਂਜੀ।
ਠੀਕ ਆ। ਤੇ ਹੁਣ ਇਸ ਟਾਈਮ ਦੁੱਧ ਮਨਜੀਤ ਕਿੰਨਾ?
ਵੀਰੇ ਸੋਲਾਂ ਲੀਟਰ ਤਿਆਰ ਹੈ ਇਸ ਟਾਈਮ।
ਪੂਰਾ ਤਸੱਲੀ ਹੋ ਜੂਗੀ?
ਹਾਂ ਪੂਰਾ ਵੀਰੇ, ਤਸੱਲੀ ਵੀਰੇ ਜਮਾ।
ਹਾਂਜੀ ਹਾਂਜੀ, ਗਾਰੰਟੀ ਆ, ਦੁੱਧ ਦੀ ਗਾਰੰਟੀ ਆ।
ਠੀਕ ਆ। ਲੈ ਬਾਈ ਗਾਰੰਟੀ ਦੇਈ ਜਾਂਦਾ, ਕਹਿੰਦਾ ਸੋਲਾਂ ਕਿਲੋ ਦੀ ਯਾਰ ਗਾਰੰਟੀ ਆ।
ਸੋਲਾਂ ਲੀਟਰ।
ਬਾਈ ਬੇਸ ਕੰਡਾ ਲੈ ਕੇ ਆ ਜਾਓ ਕੋਈ।
ਹਾਂ ਹਾਂ ਵੀਰੇ।
ਮੈਂ ਕਹਿੰਦਾ ਚਾਹੇ ਕੰਡਾ ਲਾ ਕੇ ਲਾ ਲਈ ਯਾਰ।
ਠੀਕ ਆ। ਲੈ ਬਾਈ ਕਹਿੰਦਾ ਕੰਡਾ ਲੈ ਕੇ ਆ ਜਾਓ, ਤਿੰਨ ਟਾਈਮ ਚੋ ਕੇ ਦੇਖ ਲਿਓ, ਚਾਰ ਡੰਗ ਚੋਲੋ ਬਾਈ ਕਹਿੰਦਾ ਯਾਰ
ਹਾਂ, ਸੋਲਾਂ ਲੀਟਰ ਚਾਰ ਡੰਗ ਚਲੋ। ਪੈਸੇ ਪੈਸੇ ਵੀ ਸਾਨੂੰ ਤਾਂ ਸਾਈ ਤੇ ਲੈ ਜਾਓ, ਭਾਵੇਂ ਪੈਸੇ ਵੀ ਚਾਰ ਦਿਨ ਚੋ ਕੇ ਭੇਜ ਦਿਓ।
ਸਾਈ ਤੇ ਲੈ ਜਾਓ ਬਾਈ ਕਹਿੰਦਾ, ਜੇ ਤਾਂ ਸੋਲਾਂ ਦੇਤਾ ਤਾਂ ਰੱਖ ਲਿਓ, ਨਹੀਂ ਮੋੜ ਜਿਓ।
ਹਾਂ,
ਇਹ ਵੀ ਬਾਈ ਦਾ ਖੁੱਲਾ ਚੈਲੰਜ ਆ। ਪਿੰਡ ਬਾਈ ਦਾ ਉੱਗੋਕੇ ਆ, ਜ਼ਿਲ੍ਹਾ ਬਰਨਾਲਾ। ਤੇ ਬਾਕੀ ਬਾਈ ਮਨਜੀਤ ਰੇਟ ਦੀ ਗੱਲ ਆਂਦੀ ਆ, ਮਨਜੀਤ ਰੇਟ
ਵੀਰੇ ਡੇਢ ਲੱਖ ਮੰਗਦੇ ਆ ਵੀਰੇ।
ਡੇਢ ਲੱਖ ਰੁਪਈਆ।
ਡੇਢ ਲੱਖ ਮੰਗਦੇ ਆ, ਮਾਨਤਾਨ ਹੋ ਜੂ ਬਾਈ?
ਨਹੀਂ, ਮਾਨਦਾਨ ਕੋਈ ਨਹੀਂ ਵੀਰੇ, ਇੱਕ ਅੱਸੀ ਦੀ ਖਰੀਦ ਸੀ।
ਹਾਂ
ਲੈ ਹਾਂ, ਫਿਕਸ ਇੱਕ ਅੱਸੀ।
ਫਿਕਸ ਰੇਟ ਹੀ ਕਰਿਆ ਆਪਾਂ।
ਅੱਧ ਮਹੀਨਾ ਪਹਿਲਾਂ ਘਰੇ ਲੱਗਦਾ ਸੀ।
ਠੀਕ ਆ। ਇੱਕ ਅੱਸੀ ਬਾਈ ਕਹਿੰਦਾ ਲੱਗਦਾ ਸੀਗਾ ਜਦੋਂ ਮੰਨ ਲਾ ਪੰਦਰਾਂ ਦਿਨ ਸੂਈ ਹੋਣੀ ਹਨਾ।
ਹਾਂ ਹਾਂ ਹਾਂ, ਇਹ ਮਜਬੂਰੀ ਚ ਵੇਚਣੀ ਪੈ ਗਈ।
ਅੱਜ ਇੱਕ ਤਾਂ ਥੋੜਾ ਮੌਸਮ ਖਰਾਬ ਆ ਮਿੱਤਰੋ, ਇੱਕ ਗਾਹਕ ਨਹੀਂ ਹੈਗਾ ਬਾਈ ਹਨਾ,
ਹਾਂ ਹਾਂ, ਗਾਹਕ ਦਾ ਵੀ ਫਰਕ ਪੈ ਗਿਆ।
ਗਾਹਕ ਦਾ ਫਰਕ ਪੈ ਗਿਆ, ਮੌਸਮ ਨਾਲ ਵੀ ਸਾਰੀਆਂ ਗੱਲਾਂ ਬਾਤਾਂ ਆ ਜਾਂਦੀਆਂ। ਬਾਈ ਕਹਿੰਦਾ ਫਿਕਸ ਰੇਟ ਕਰਤਾ ਡੇਢ ਲੱਖ ਰੁਪਈਆ, ਮਾਨਤਾਨ ਕੋਈ ਨਹੀਂ ਹਨਾ, ਮਾਨਤਾਨ ਕੋਈ ਨਹੀਂ।
ਹਾਂ, ਮਾਨਦਾਨ
ਤਸੱਲੀ ਚਾਰ ਡੰਗ ਕਰ ਲਿਓ, ਪੰਜ ਟਾਈਮ ਕਰ ਲਿਓ। ਜੇ ਮੰਨ ਲਾ ਸਾਈ ਵਗੈਰਾ ਮੱਝ ਲੈ ਜਾਓ, ਬਾਈ ਨੇ ਐਂ ਵੀ ਕਹਿਤਾ ਵੀ ਜੇ ਤਾਂ ਸੋਲਾਂ ਕਿਲੋ ਹੋਇਆ ਤਾਂ ਰੱਖ ਲਿਓ, ਨਹੀਂ ਆਪਰੀ ਵਾਪਸ ਭੇਜ ਦਿਓ।
ਨਹੀਂ ਘਰੇ ਭੇਜਦੀ ਯਾਰ।
ਠੀਕ ਆ। ਪਿੰਡ ਬਾਈ ਦਾ ਅੱਗੋਂ ਗਿਆ, ਜ਼ਿਲ੍ਹਾ ਬਰਨਾਲਾ। ਇੱਕ ਵਾਰੀ ਨੰਬਰ ਹੋਰ ਬੋਲ ਦੇ ਬਾਈ।
ਵੀਰੇ ਅਠਾਨਵੇਂ ਇੱਕ ਸੌ ਪਚਵੰਜਾ ਸਤਾਹਠ ਨੌ ਸੋਲਾਂ।
ਹੂੰ ਇਸ ਨੰਬਰ ਤੇ ਮਿੱਤਰੋ ਪੂਰੀ ਜਾਣਕਾਰੀ ਲੈ ਸਕਦੇ ਹੋ। ਠੀਕ ਆ। ਪੂਰੀ ਤਸੱਲੀ ਕਰਕੇ ਜਿਹੜੀ ਮੱਝ ਆ ਤੁਸੀਂ ਫੇਰ ਖਰੀਦ ਸਕਦੇ ਹੋ। ਇੱਕ ਵਾਰੀ ਫੇਰ ਨਿਗਾਹ ਮਾਰ ਲਓ, ਜਿਹੜਾ ਮੱਝ ਦਾ ਢਾਂਚਾ ਦੱਸਦਾ ਵੀ ਦੁੱਧ ਸੋਲਾਂ ਕਿਲੋ ਹੈਗਾ, ਕਿਉਂਕਿ ਮੋਹਰਾ ਨਸਲ ਦੀ ਜਿਹੜੀ ਮੱਝ ਕਹਿ ਦਿੰਦੇ ਨਾ ਆਪਾਂ, ਐ ਹੁੰਦੀ ਆ। ਦੇਖ ਲਓ ਤੁਸੀਂ ਪੂਰੀ ਜੈਡ ਬਲੈਕ ਆ। ਤੇ ਬਾਕੀ ਜਰਾ ਭਾਂਡਾ ਭਾਂਡਾ ਦੱਸਦਾ ਬਾਈ।
ਹਰਿਆਣੇ ਦੀ ਮੱਝ ਆ ਵੀਰੇ, ਹਰਿਆਣੇ ਦੀ,
ਐਵੇਂ ਤੋਂ ਲਿਆ ਕੇ ਤੋਕੜ ਪਾਲੀ ਵੀ ਆ।
ਹਰਿਆਣੇ ਦੀ ਮੈਂ।
ਬਾਈ ਕਹਿੰਦਾ ਹਰਿਆਣੇ ਚੋਂ ਲਿਆ ਕੇ ਤੋਕੜਾਂ ਪਾਲਦੇ ਆ ਤੇ ਫੇਰ ਵੇਚਦੇ ਆ। ਬਾਕੀ ਚੰਗੇ ਪਸ਼ੂਆਂ ਦੇ ਸ਼ੌਕੀਨ ਨੇ ਬਾਈ, ਚੰਗੇ ਪਸ਼ੂ ਲਿਆ ਕੇ ਤਿਆਰ ਕਰਦੇ ਆ। ਬਾਕੀ ਤੁਹਾਨੂੰ ਮੱਝ ਦੇਖ ਕੇ ਜਿਹੜੇ ਭਰਾ ਮੰਨ ਲਓ ਰੱਖਦੇ ਆ, ਜਿਨ੍ਹਾਂ ਨੂੰ ਕਰੈਕਟਰਾਂ ਬਾਰੇ ਨੌਲੇਜ ਆ, ਉਹ ਵੀਡੀਓ ਦੇਖ ਕੇ ਸਮਝ ਜਾਣਗੇ ਵੀ ਹਾਂ ਮੱਝ ਬਰੀਡ ਦੀ ਆ। ਉਹੀ ਬੰਦਾ ਫੋਨ ਕਰੂਗਾ ਜਿਹਦੇ ਮੰਨ ਲਾ ਬੱਸ ਦਾ ਰੋਗ ਹੋਇਆ। ਇਹ ਚੰਗੀ ਮੱਝ ਆ, ਫਿਕਸ ਰੇਟ ਡੇਢ ਲੱਖ ਰੁਪਿਆ, ਤਸੱਲੀ ਪੂਰੀ ਕਰਕੇ ਲੈ ਜਾਓ। ਜੇ ਤੁਹਾਡਾ ਮਨ ਚਾਹੇ ਤਾਂ ਮੰਨ ਲਾ ਸਾਈ ਤੇ ਵੀ ਲੈ ਜਾਓ, ਦੁੱਧ ਸੋਲਾਂ ਕਿਲੋ ਹੋਇਆ ਤਾਂ ਰੱਖ ਲਿਓ, ਨਹੀਂ ਵਾਪਸ ਕਰ ਦਿਓ। ਬਾਈ ਕਹਿੰਦਾ ਕੋਈ ਚੱਕਰ ਨਹੀਂ। ਪਿੰਡ ਬਾਈ ਦਾ ਅੱਗੋਂ ਗਿਆ, ਜ਼ਿਲ੍ਹਾ ਬਰਨਾਲਾ। ਮਿੱਤਰੋ ਸੰਪਰਕ ਤੁਸੀਂ ਕਰਨਾ।
ਆ ਵੀ ਮਿੱਤਰੋ, ਆਪਣਾ ਇੱਕ ਤੋਕੜ ਦਿਖਾਉਣੇ ਆ। ਤੋਕੜ ਮੱਝ ਤੁਹਾਡੇ ਸਾਹਮਣੇ ਆ ਗਈ, ਚੰਗੇ ਦੁੱਧ ਵਾਲੀ ਹਨਾ। ਕੱਦ ਪੱਖੋਂ ਜ਼ਰੂਰ ਦਰਮਿਆਨੀ ਆ। ਤੇ ਤੋਰ ਦੇ ਬਾਈ ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰ ਲਿਓ।
ਲਓ ਜੀ।
ਬੱਚਾ ਵੀ ਸਾਹਮਣੇ ਖੜਾ, ਤੋਕੜ ਆ ਗਈ, ਥਣ ਲੇਵਾ ਸਾਫ ਆ ਬਿਲਕੁਲ, ਹਵਾਨਾ ਚੰਗਾ ਹੈਗਾ। ਤੇ ਮੋੜਦਾ ਬਾਈ ਮੋੜਦਾ। ਥੋੜਾ ਜਿਹਾ ਕੱਦ ਦਰਮਿਆਨਾ ਜ਼ਰੂਰ ਆ, ਕਿਉਂਕਿ ਜਿਵੇਂ ਮੰਨ ਲਾ ਹਨਾ ਤੋਕੜ ਪਸ਼ੂਆਂ ਦਾ ਫੇਰ ਵੀ ਹਵਾਨਾ ਚੰਗਾ ਬਣਾਈ ਬੈਠੀ ਆ ਹਨਾ। ਤੇ ਮਾਂਗਰ ਬੱਚਾ ਵੀ ਸਾਹਮਣੇ ਤੁਹਾਡੇ ਦੇਖ ਸਕਦੇ ਹੋ। ਤੇ ਬਾਕੀ ਬਾਈ ਗੱਬਣ ਵੀ ਥੋੜੇ ਟਾਈਮ ਦੀ ਕਹਿੰਦਾ, ਕਿਉਂਕਿ ਵੀਹ ਕੁ ਦਿਨਾਂ ਦੀ ਗੱਬਣ ਕਹਿੰਦਾ, ਵੀਹ ਦਿਨਾਂ ਦੀ ਚੱਕਣੀ ਹੁੰਦੀ।
ਹਾਂਜੀ।
ਤੇ ਉਹ ਬਾਕੀ ਵਾਲੇ ਦੀ ਕਿਸਮਤ ਆ। ਬਾਕੀ ਬਾਈ ਨਾਲ ਸਾਰੀ ਗੱਲਬਾਤ ਪ੍ਰੋਪਰ ਕਰਦੇ ਆ। ਤੇ ਕਿਹੜਾ ਪਿੰਡ ਆ, ਕੀ ਗੱਲਬਾਤ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਤੇ ਬਾਈ ਪਿੰਡ ਕਿਹੜਾ ਗਾ?
ਕੁੰਮੜ ਵਾਲਾ ਜੀ।
ਕੁੰਬੜਵਾਲ। ਤੇ ਬਾਈ ਨਾਮ ਦੱਸੀ ਪਹਿਲਾਂ ਤਾਂ।
ਮੇਰਾ ਨਾਮ ਕਾਂਠੀ ਹੈ ਜੀ।
ਕਾਂਠੀ।
ਹਾਂਜੀ।
ਕਾਂਠੀ ਇਹ ਤੇ ਬਾਈ ਆਪਣਾ ਪਿੰਡ ਆ ਕੁੰਬੜਵਾਲ, ਜ਼ਿਲ੍ਹਾ ਬਰਨਾਲਾ ਹਨਾ?
ਹਾਂ, ਨਾ, ਜ਼ਿਲ੍ਹਾ ਸੰਗਰੂਰ ਜੀ।
ਸੰਗਰੂਰ, ਸੰਗਰੂਰ ਜ਼ਿਲ੍ਹੇ ਚ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਲੈ ਮਿੱਤਰੋ, ਸੰਗਰੂਰ ਜ਼ਿਲ੍ਹੇ ਦਾ ਪਿੰਡ ਆ ਕੁੰਬੜਵਾਲਾ। ਤੇ ਬਾਈ ਲੈ ਗਿਆ ਤੋਕੜ ਮੱਝ।
ਹਾਂਜੀ ਹਾਂਜੀ।
ਤੇ ਕਿੰਨੇ ਸੂਏ ਬਾਈ ਇਹ ਝੋਟੀ?
ਇਹ ਤੀਜੇ ਸੂਏ ਜੀ।
ਤੀਜੇ ਸੂਏ।
ਹਾਂਜੀ।
ਤੇ ਹੁਣ ਮੰਨ ਲਾ ਕਿੰਨੇ ਕੁ ਟਾਈਮ ਦੀ ਸੂਈ ਹੋਈ ਆ?
ਇਹ ਹੋ ਗਏ ਪੰਜ ਮਹੀਨੇ ਸੂਈ ਹੈ ਜੀ।
ਪੰਜ ਮਹੀਨਿਆਂ ਦੀ। ਦੁੱਧ ਕਿੰਨਾ ਬਾਈ ਇਸ ਟਾਈਮ?
ਦੁੱਧ ਅੱਠ ਲੀਟਰ ਦੁੱਧ ਹੈ ਜੀ ਹਲੇ।
ਅੱਠ ਕਿਲੋ ਦੁੱਧ ਆ ਮਿੱਤਰੋ, ਪੰਜ ਮਹੀਨਿਆਂ ਦੀ ਸੂਈ ਹੋਈ ਆ।
ਹਾਂਜੀ।
ਤੇ ਟੀਕਾ ਬਾਈ ਕਿੰਨੇ ਟਾਈਮ ਦੀ ਕਹਿੰਦਾ ਭਰਾਈ ਹੋਈ ਤੂੰ?
ਵੀਹ ਦਿਨ ਦੀ ਜੀ।
ਵੀਹ ਦਿਨਾਂ ਦਾ ਟੀਕਾ ਭਰਾ ਹੋਇਆ, ਬਾਕੀ ਕਿਸਮਤ ਅਗਲੇ ਹਨਾ, ਚੱਕ ਤਾਂ ਹੁੰਦੀ ਨਹੀਂ।
ਹਾਂਜੀ ਹਾਂਜੀ।
ਲੈ ਬਾਕੀ ਕਿਸਮਤ ਆ, ਵੀਹ ਦਿਨਾਂ ਦਾ ਟੀਕਾ ਭਰਾਇਆ ਹੋਇਆ।
ਨਾ ਜੀ ਨਾ ਜੀ। ਹੂੰ।
ਕੁੰਬੜਵਾਲ ਬਾਈ ਦਾ ਪਿੰਡ ਆ, ਜ਼ਿਲ੍ਹਾ ਸੰਗਰੂਰ ਆ। ਤੇ ਦੁੱਧ ਹੈਗਾ ਅੱਠ ਲੀਟਰ ਆ, ਠੀਕ ਆ।
ਅੱਠ ਲੀਟਰ ਜੀ। ਹਾਂਜੀ।
ਤੇ ਚੰਗੀ ਝੋਟੀ ਆ, ਕੱਦ ਪੱਖੋਂ ਜ਼ਰੂਰ ਦਰਮਿਆਨੀ ਥੋੜਾ ਜਿਹਾ। ਤੇ ਬਾਕੀ ਬਾਈ ਰੇਟ ਦੀ ਗੱਲ ਆਂਦੀ, ਰੇਟ ਕੀ ਕਰਦਾ?
ਹੂੰ। ਇਹ ਸੱਠ ਹਜ਼ਾਰ ਮੰਗਦਾ ਜੀ।
ਸੱਠ ਹਜ਼ਾਰ ਮੰਗਦਾ ਤੇ ਮਾਨਤਾਨ ਕਰੇ ਕੁਛ?
ਕੋਈ ਹੋ ਜੂ ਜੀ ਵਿੱਚੋਂ।
ਠੀਕ ਆ, ਬਾਈ ਕਹਿੰਦਾ ਸੌਦਾ ਹੁੰਦਾ, ਮਾਨਤਾਨ ਜ਼ਰੂਰ ਹੋ ਜਾਊਗਾ। ਰੇਟ ਮਿੱਤਰੋ ਸੱਠ ਹਜ਼ਾਰ ਆ।
ਹਾਂ ਜੀ ਹਾਂ।
ਤੋਕੜ ਮੱਝ ਆ ਕਿ ਜੇ ਕਿਸੇ ਭਰਾ ਨੇ ਲੈਣੀ ਆ ਤਾਂ ਬਾਈ ਨਾਲ ਆ ਕੇ ਸੰਪਰਕ ਕਰ ਸਕਦਾ।
ਹਾਂਜੀ ਹਾਂ।
ਤੇ ਬਾਕੀ ਮੈਂ ਹੀ ਬਹਿ ਕੇ ਆਉਣਾ। ਲੈ ਵੀ ਮਿੱਤਰੋ, ਇੱਧਰ ਬਾਬਾ ਸ਼ਹਿਰ ਜੇ ਤੇ ਬੈਠਾ ਸੀਗਾ, ਮੱਝ ਆ ਚੰਗੀ, ਜਿਵੇਂ ਕਹਦੀ ਆਪਾਂ ਠੰਡੀ ਚ ਲੁਕੋਈ ਬੈਠਾ ਸੀਗਾ। ਤੇ ਇੱਕ ਵਾਰੀ ਤੋਰ ਕੇ ਦਿਖਾਉਣਾ, ਫੇਰ ਸਾਰੀ ਗੱਲਬਾਤ ਕਰਾਂਗੇ। ਲੈ ਵੀ ਤੋਰ ਦੋ ਕਰਾਂ।
ਤੋਰ ਦੋ।
ਤੁਰਦੀ ਤੁਸੀਂ ਚੈੱਕ ਕਰ ਲਓ, ਥਣ ਹਵਾਨਾ ਪੂਰਾ ਵਧੀਆ, ਕੱਲਾ ਕੱਲਾ ਥਣ ਲੱਗਿਆ ਤੇ ਸਾਫ ਆ ਜਮਾ ਚਵਾਈ ਦੀ।
ਦੁੱਧ ਦੀ ਚੌਦਾਂ ਕਿਲੋ ਦੀ ਗਰੰਟੀ।
ਦੁੱਧ ਦੀ ਚੌਦਾਂ ਕਿਲੋ ਦੀ ਗਾਰੰਟੀ। ਤੇ ਬਾਕੀ ਸਾਰੀ ਗੱਲਬਾਤ ਕਰਦੇ ਆ। ਇੱਕ ਵਾਰੀ ਤੁਰਦੀ ਨੂੰ ਤੁਸੀਂ ਚੈੱਕ ਕਰ ਲਓ, ਕਿਉਂਕਿ ਠੰਡ 'ਚ ਥੋੜਾ ਜਿਹਾ ਪਸ਼ੂ ਨਾ, ਜਿਵੇਂ ਇੱਕ ਤਾਂ ਮੌਸਮ ਖਰਾਬ ਆ ਤੇ ਇੱਕ ਥੋੜਾ ਜਿਹਾ ਠੰਡ ਜਿਵੇਂ ਆਪਾਂ ਕਹਦੀ ਹੈ ਨਾ, ਤਾਜ਼ੀ ਸੂਈ ਹੋਈ ਆ।
ਪਰਾਂ ਲੈ ਜਾ।
ਲੇਵੇ ਪੱਖੋਂ ਕੋਈ ਕਮੀ ਨਹੀਂ, ਸਾਫ ਸੁਥਰੇ ਲੇਵੇ ਦੀ ਆ, ਚੰਗੀ ਝੋਟੀ ਆ, ਸਕੀਨ ਆਗੀ ਪੂਰੀ। ਤੇ ਬਾਕੀ ਆਪਾਂ ਗੱਲਬਾਤ ਸਾਰੀ ਕਰਦੇ ਆ, ਕੀ ਗੱਲਬਾਤ ਆ। ਅਹ ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ।
ਤੇ ਕਿਹੜਾ ਪਿੰਡ ਆ ਪਹਿਲਾਂ ਤਾਂ ਜੀ?
ਕਾਂ ਵਾਲਾ ਪਿੰਡ ਹੈ।
ਕਾਂਝਲਾ, ਸੰਗਰੂਰ ਡਿਸਟ੍ਰਿਕਟ, ਜ਼ਿਲ੍ਹਾ ਸੰਗਰੂਰ ਆ, ਪਿੰਡ ਆ ਕਾਂਝਲਾ।
ਹਾਂਜੀ।
ਤੇ ਨਾਮ ਕੀ ਹੈ ਜੀ ਆਪਣਾ?
ਮਨਜੀਤ ਸਿੰਘ, ex serviceman.
ਠੀਕ ਆ, ਮਨਜੀਤ ਸਿੰਘ।
Ex serviceman ਪਰ।
ਠੀਕ ਆ, ਐਕਸ ਸਰਵਿਸਮੈਨ। ਠੀਕ ਆ। ਤੇ ਮਨਜੀਤ ਜੀ, ਆਪਾਂ ਜੇ ਆਪਾਂ ਗੱਲ ਕਰ ਲਈਏ ਮੰਨ ਲਾ ਝੋਟੀ ਦੀ ਆਪਣੀ, ਕਿੰਨੇ ਸੂਏ ਆ?
ਇਹ ਦੂਜੇ ਸੂਏ ਝੋਟੀ ਹੈ ਜੀ।
ਦੂਜੇ ਸੂਏ, ਘਰ ਦੀ ਆਪਣੀ।
ਘਰ ਦੀ।
ਠੀਕ ਆ।
ਘਰ ਦੀ ਝੋਟੀ ਆ, ਦੂਜੇ ਸੂਏ ਆ ਮਿੱਤਰੋ, ਠੀਕ ਆ। ਕੈ ਦਿਨ ਹੋ ਗਿਆ ਅੱਜ ਸੂਈ ਨੂੰ?
ਸੂਈ ਨੂੰ ਬਾਈ ਦਿਨ ਹੋ ਗਏ।
ਬਾਈ ਦਿਨ ਸੂਈ ਨੂੰ ਬਾਈ ਦਿਨ ਹੋ ਗਏ। ਦੁੱਧ ਹੁਣ ਕਿੰਨਾ ਜੀ ਇਸ ਟਾਈਮ?
ਚੌਦਾਂ ਕਿਲੋ ਕੰਡੇ ਦਾ,
ਚੌਦਾਂ ਕਿਲੋ ਦੁੱਧ ਕੰਡੇ ਵਾਲਾ ਤਿਆਰ ਆ ਮਿੱਤਰੋ।
ਭਾਵੇਂ ਘਰੋਂ ਚੋ ਕੇ ਲਿਆ ਸਕਦੇ।
ਤਸੱਲੀ ਕਰ ਲਿਓ, ਘਰੋਂ ਚੋ ਕੇ ਲੈ ਲਿਓ, ਇੱਥੇ ਆਏ ਹੋਏ ਹੋ ਤਾਂ ਸਾਈ ਕਰ ਲਓ, ਠੀਕ ਆ, ਵੀ ਪਿੰਡ ਆਵਾਂਗੇ, ਠੀਕ ਆ। ਤੇ ਬਾਕੀ ਤਸੱਲੀ ਤੁਸੀਂ ਕਰਨੀ ਆ ਕੰਡਾ ਨਾਲ ਲੈ ਕੇ। ਚੌਦਾਂ ਕਿਲੋ ਦੁੱਧ ਹੋਇਆ ਤਾਂ ਲੈ ਜਾਓ, ਨਹੀਂ ਖੜੀ ਆ, ਠੀਕ ਆ।
ਹਾਂ, ਖੜੀ।
ਤੇ ਬਾਕੀ ਇੱਕ ਵਾਰੀ ਨੰਬਰ ਬੋਲੋ ਜੀ।
ਨੰਬਰ ਮੇਰਾ ਚੁਰਾਸੀ ਤਿੰਨ ਸੌ ਅਠੱਤਰ ਬਾਈ ਅੱਠ ਸੌ ਬਿਆਲੀ।
ਜੀ ਠੀਕ ਆ, ਠੀਕ ਆ, ਇਹ ਬਾਈ ਦਾ ਨੰਬਰ ਆ, ਠੀਕ ਆ, ਮਨਜੀਤ ਦਾ। ਮਨਜੀਤ ਦਾ ਨਾਂ ਜੀ?
ਹਾਂਜੀ ਮਨਜੀਤ।
ਠੀਕ ਆ, ਤਸੱਲੀ ਤੁਸੀਂ ਕਰਕੇ ਫੇਰ ਮੱਝ ਖਰੀਦ ਸਕਦੇ ਹੋ। ਮਨਜੀਤ ਜੀ, ਆਖਰ ਗੱਲ ਆ ਜਾਂਦੀ ਆਪਣੀ ਰੇਟ ਤੇ, ਰੇਟ ਕੀ ਕਰਤਾ?
ਰੇਟ ਜੀ ਆਪਾਂ ਇੱਕ ਦਸ ਤੋਂ ਮਾਨਤਾਨ ਕਰਦੇ ਹਾਂ।
ਇੱਕ ਲੱਖ ਤੇ ਦਸ ਹਜ਼ਾਰ ਰੁਪਇਆ ਬਾਈ ਰੇਟ ਕਰਦਾ, ਮਾਨਤਾਨ ਹੋ ਜਾਊਗਾ। ਜਿਹੜਾ ਵੀ ਕੋਈ ਭਰਾ ਦੂਰੋਂ ਨੇੜੋਂ ਚੱਲ ਕੇ ਆਉਂਦਾ, ਉਸ ਟਾਈਮ ਮਾਨਤਾਨ ਜ਼ਰੂਰ ਕਰ ਦੂਗਾ। ਦੁੱਧ ਚੌਦਾਂ ਕਿਲੋ ਦੀ ਗਾਰੰਟੀ ਆ, ਘਰ ਦੀ ਝੋਟੀ ਆ, ਤਸੱਲੀ ਪੂਰੀ ਕਰਕੇ ਫੇਰ ਖਰੀਦ ਕੇ ਲੈ ਜਾਓ। ਜੇ ਚੌਦਾਂ ਕਿਲੋ ਹੋਇਆ ਤਾਂ ਲੈ ਲਿਓ, ਨਹੀਂ ਅਗਲੇ ਦੀ ਘਰੇ ਖੜੀ ਆ। ਕਿਰਾਇਆ ਦੇ ਦਾਂਗੇ ਆਪਾਂ ਜੇ ਕੋਈ ਦੂਰੋਂ ਆਇਆ।
ਹਾਂ, ਜੇ ਦੂਰੋਂ ਆਇਆ ਕਿਰਾਇਆ ਦਿਓ, ਜੇ ਨਾ ਇਹਨਾਂ ਦੁੱਧ ਨਿਕਲਿਆ ਤਾਂ
ਲੈ ਬਈ ਚੈਲੰਜ ਆ, ਜੇ ਹਾਂ ਜੇ ਨਾ ਇੰਨਾ ਦੁੱਧ ਨਿਕਲਿਆ, ਤੇਰਾਂ ਰਹਿ ਗਿਆ, ਤਾਂ ਉਹਨੂੰ ਕਿਰਾਇਆ ਵੀ ਦੇ ਕੇ ਤੋਰਨਗੇ। ਜੇ ਚੌਦਾਂ ਹੋ ਗਿਆ ਫਿਰ ਬਾਈ ਨੂੰ ਪੈਸੇ ਦੇਣੇ ਪੈਣਗੇ, ਫਿਰ ਤਾਂ ਤੁਸੀਂ ਲੈ ਲੈ ਹੀ ਜਾਓਗੇ ਮਨ ਮੰਨਿਆ।
ਫਿਰ ਅਗਲਾ ਲੈ ਜੇ, ਮਨ ਮਨੂ ਲੈ ਜੇ, ਨਹੀਂ
ਚੌਦਾਂ ਕਿਲੋ ਦੀ ਗਾਰੰਟੀ ਆ ਮਿੱਤਰੋ, ਮਜ਼ਾਕ 'ਚ ਗੱਲ ਰਹਿ ਜਾਂਦੀ ਆ। ਕਾਂਝਲਾ ਪਿੰਡ ਆ, ਡਿਸਟ੍ਰਿਕਟ ਸੰਗਰੂਰ ਆ। ਇੱਕ ਵਾਰੀ ਨੰਬਰ ਹੋਰ ਬੋਲ ਦਿਓ।
ਚੁਰਾਸੀ ਤਿੰਨ ਸੌ ਅਠੱਤਰ ਬਾਈ ਅੱਠ ਸੌ ਬਿਆਲੀ।
ਹੂੰ ਠੀਕ ਆ, ਇਹ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ, ਘਰੇ ਜਾ ਕੇ ਚੋ ਕੇ ਦੇਖ ਸਕਦੇ ਹੋ, ਕੰਡਾ ਨਾਲ ਲਿਜਾ ਸਕਦੇ ਹੋ। ਅੱਜ ਬਾਈ ਪਹੁੰਚਿਆ ਹੋਇਆ ਸੀ ਧਨੌਲੇ ਮੰਡੀ ਦੇ ਸਤਾਈ ਵਾਲੀ ਤੇ, ਕਿਉਂਕਿ ਇੱਥੇ ਮੰਡੀ ਦਾ ਮਾਹੌਲ ਆ ਜਿਹੜਾ ਜ਼ਿਆਦਾ ਬਾਰਿਸ਼ ਹੋਣ ਕਾਰਨ ਅੱਜ ਥੋੜ੍ਹਾ ਜਿਹਾ ਮੰਡੀ ਨੂੰ ਬਹੁਤ ਵੱਡਾ ਘਾਟਾ ਪੈਂਦਾ ਹੈ ਨਾ ਜੀ।
ਹਾਂਜੀ,
ਇੱਕ ਤਾਂ ਗਾਹਕ ਨਹੀਂ ਆਇਆ, ਇੱਕ ਮੰਦਾ ਹੋਊਗਾ, ਮੰਦੀ ਹੋਊ ਅੱਜ, ਇੱਕ ਮੰਦਾ ਗਾ।
ਠੀਕ ਹੈ ਜੀ। ਹਾਂਜੀ ਬੰਦੇ ਗਾਹਕ ਮੁਤਾਬਕ ਹੀ ਹੁੰਦਾ ਜੀ।
ਤੇ ਬਾਕੀ ਮਿੱਤਰੋ ਹਾਂ ਗਾਹਕ ਮੁਤਾਬਕ ਹੁੰਦਾ। ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ ਤੇ ਆ ਜਾਓ ਫਿਰ ਆਪਾਂ ਨਾਲ ਹੋਰ ਜਿਹੜੇ ਪਸ਼ੂ ਰਹਿੰਦੇ ਮਰਵਾਈਏ ਗੇੜਾ।